ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਮੈਂ ਬਣਾਵਾਂਗੀ ਮੂੰਗੀ ਮਸਰਾਂ ਦੀ ਦਾਲ ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਮੂੰਗੀ ਮਸਰਾਂ ਦੀ ਦਾਲ ਬਣਾਉਣ ਵਾਸਤੇ ਮੈਂ ਇੱਥੇ ਇੱਕ ਕਟੋਰੀ ਦੇ ਵਿੱਚ ਅੱਧੀ ਧੋਤੀ ਮੂੰਗੀ ਦੀ ਦਾਲ ਲੈ ਲਈ ਹੈ ਤੇ ਅੱਧੀ ਧੋਤੇ ਮਸਰ ਦੀ ਦਾਲ ਲੈ ਲਈ ਹੈ। ਤੇ ਨਾਲ ਹੀ ਇੱਥੇ ਮੈਂ ਤੜਕੇ ਦੇ ਲਈ ਲੈ ਲਿਆ ਇੱਕ ਪਿਆਜ਼, ਦੋ ਮੀਡੀਅਮ ਸਾਈਜ਼ ਦੇ ਟਮਾਟਰ, ਇੱਕ ਅਦਰਕ ਦਾ ਟੁਕੜਾ, ਇੱਕ ਲਸਣ ਦੀ ਗੁੱਠੀ ਤੇ ਚਾਰ ਹਰੀਆਂ ਮਿਰਚਾਂ ਲੈ ਲਈਆਂ ਨੇ। ਤੇ ਚਲੋ ਹੁਣ ਦਾਲ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਮੈਂ ਜਿਸ ਕਟੋਰੀ ਦੇ ਹਿਸਾਬ ਨਾਲ ਦਾਲ ਲਈ ਏ, ਉਸੇ ਕਟੋਰੀ ਦੇ ਹਿਸਾਬ ਨਾਲ ਚਾਰ ਕਟੋਰੀਆਂ ਪਾਣੀ ਦੀਆਂ ਲੈਣੀਆਂ ਨੇ। ਮਤਲਬ ਕਿ ਇੱਕ ਕਟੋਰੀ ਦਾਲ ਤੇ ਚਾਰ ਕਟੋਰੀਆਂ ਪਾਣੀ ਦੀਆਂ। ਤੇ ਮੈਂ ਇਸ ਤਰ੍ਹਾਂ ਪਤੀਲੇ ਦੇ ਵਿੱਚ ਪਾ ਰਹੀ ਹਾਂ ਪਾਣੀ। ਤੁਸੀਂ ਚਾਹੋ ਤਾਂ ਇਹ ਦਾਲ ਕੜਾਈ ਦੇ ਵਿੱਚ ਵੀ ਬਣਾ ਸਕਦੇ ਹੋ, ਪਰ ਦਾਲ ਜਦੋਂ ਵੀ ਬਣਾਉਣੀ ਹੈ ਤਾਂ ਕਿਸੇ ਖੁੱਲੇ ਬਰਤਨ ਦੇ ਵਿੱਚ ਹੀ ਬਣਾਉਣੀ ਹੈ। ਤੇ ਇਸ ਤਰ੍ਹਾਂ ਮੈਂ ਚਾਰ ਕਟੋਰੀਆਂ ਪਾਣੀ ਦੀਆਂ ਪਾ ਲਈਆਂ ਨੇ। ਤੇ ਗੈਸ ਦੀ ਫਲੇਮ ਨੂੰ ਮੀਡੀਅਮ ਟੂ ਹਾਈ ਰੱਖਣਾ ਹੈ। ਤੇ ਇਸ ਨੂੰ ਹੁਣ ਢੱਕ ਦੇਵਾਂਗੇ ਤਾਂ ਜੋ ਜਲਦੀ ਤੋਂ ਜਲਦੀ ਇਸ ਦੇ ਵਿੱਚ ਉਬਾਲਾ ਆ ਜਾਏ। ਤਕਰੀਬਨ 4 ਕੁ ਮਿੰਟ ਹੀ ਲੱਗਣਗੇ, ਇਸ ਨੂੰ ਬਹੁਤ ਜਲਦੀ ਉਬਾਲਾ ਆ ਜਾਏਗਾ। ਤੇ ਦੇਖੋ ਕਿੰਨੀ ਜਲਦੀ ਇਸ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਇਸ ਦੇ ਵਿੱਚ ਪਾ ਦੇਣੀ ਹੈ ਦਾਲ। ਦਾਲ ਨੂੰ ਮੈਂ 3-4 ਵਾਰੀ ਬਹੁਤ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਇਸ ਦੇ ਵਿੱਚ ਪਾ ਦਾਂਗੀ ਮੈਂ ਦਾਲ ਨੂੰ। ਦਾਲ ਨੂੰ ਜਦੋਂ ਵੀ ਬਣਾਉਣਾ ਤਾਂ ਇਸ ਤਰ੍ਹਾਂ ਪਾਣੀ ਉਬਾਲ ਕੇ ਹੀ ਬਣਾਉਣਾ, ਤਾਂ ਹੀ ਦਾਲ ਵਧੀਆ ਬਣਦੀ ਹੈ। ਤੇ ਦਾਲ ਸਾਰੀ ਮੈਂ ਪਤੀਲੇ ਦੇ ਵਿੱਚ ਪਾ ਲਈ ਹੈ ਤੇ ਹੁਣ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾ ਲਾਂਗੀ। ਮੈਂ ਇੱਥੇ 1 ਚਮਚ ਨਮਕ ਦਾ ਪਾਇਆ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਲੈਣਾ। ਤੇ ਨਾਲ ਹੀ ਅੱਧੀ ਚਮਚ ਹਲਦੀ ਦੀ ਪਾ ਲਿੱਤੀ ਹੈ ਮੈਂ ਇੱਥੇ। ਤੇ ਨਾਲ ਹੀ ਹਰੀਆਂ ਮਿਰਚਾਂ ਨੂੰ ਮੈਂ ਬਰੀਕ ਬਰੀਕ ਕੱਟ ਕੇ ਇਸ ਦੇ ਵਿੱਚ ਪਾ ਲਿਆ। ਤੇ ਹੁਣ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਇੱਕ ਉਬਾਲਾ ਆਉਣ ਤੱਕ ਇਸੇ ਤਰ੍ਹਾਂ ਹੀ ਇਸ ਨੂੰ ਪਕਾਉਣਾ। ਇਸ ਨੂੰ ਹਜੇ ਬਿਲਕੁਲ ਵੀ ਨਹੀਂ ਢੱਕਣਾ। ਤੇ ਬਹੁਤ ਹੀ ਜ਼ਿਆਦਾ ਜਲਦੀ ਦੇਖੋ ਇਸ ਨੂੰ ਉਬਾਲਾ ਆਣਾ ਸ਼ੁਰੂ ਹੋ ਗਿਆ, ਕਿਉਂਕਿ ਪਾਣੀ ਪਹਿਲਾਂ ਹੀ ਗਰਮ ਸੀ, ਇਸ ਲਈ ਉਬਾਲਾ ਜਲਦੀ ਆ ਗਿਆ ਇਹਨੂੰ। ਤੇ ਹੁਣ ਇਸ ਨੂੰ ਹਿਲਾ ਕੇ ਇਸ ਦੇ ਉੱਪਰ ਪਲੇਟ ਜਾਂ ਢੱਕਣ ਦੇ ਕੇ ਇਸ ਨੂੰ ਢੱਕ ਦੇਵਾਂਗੇ। ਤੇ ਇਸ ਨੂੰ ਪੂਰਾ ਬਹੁਤ ਚੰਗੀ ਤਰ੍ਹਾਂ ਨਹੀਂ ਢੱਕਣਾ, ਇਸ ਤਰ੍ਹਾਂ ਸਾਈਡ ਤੋਂ ਥੋੜਾ ਜਿਹਾ ਇਸ ਨੂੰ ਖੁੱਲਾ ਹੀ ਰਹਿਣ ਦੇਣਾ। ਤੇ ਲੋ ਫਲੇਮ ਦੇ ਉੱਪਰ ਇਸ ਨੂੰ ਆਪਾਂ 12 ਮਿੰਟ ਤੱਕ ਪਕਾਉਣਾ ਹੈ ਤੇ ਵਿੱਚੋਂ ਦੀ ਇੱਕ ਦੋ ਵਾਰੀ ਖੋਲ ਕੇ ਇਸ ਨੂੰ ਹਿਲਾ ਲੈਣਾ। ਦਾਲ ਬਹੁਤ ਹੀ ਜਲਦੀ ਦੇਖੋ ਗਲਣੀ ਸ਼ੁਰੂ ਹੋ ਗਈ ਏ।
ਤੇ 12 ਮਿੰਟ ਤੱਕ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਢੱਕ ਕੇ ਪਕਾ ਲੈਣਾ। ਤੇ 12 ਮਿੰਟ ਹੋ ਚੁੱਕੇ ਨੇ, ਖੋਲ ਕੇ ਚੈੱਕ ਕਰ ਲੈਂਦੇ ਆ। ਤੇ ਦੇਖੋ, 12 ਮਿੰਟ ਲੱਗੇ ਨੇ ਤੇ ਦਾਲ ਜਿਹੜੀ ਹੈਗੀ ਹੈ ਬਹੁਤ ਵਧੀਆ ਤਰੀਕੇ ਨਾਲ ਗਲ ਚੁੱਕੀ ਹੈ। ਮੈਨੂੰ ਇਹ ਦਾਲ ਥੋੜੀ ਜਿਹੀ ਗਾੜ੍ਹੀ ਲੱਗ ਰਹੀ ਹੈ, ਇਸ ਲਈ ਮੈਂ ਇਸ ਦੇ ਵਿੱਚ 1 ਕੱਪ ਪਾਣੀ ਦਾ ਭਰ ਕੇ ਹੋਰ ਪਾ ਦਾਂਗੀ। ਤੇ ਹੁਣ ਮੈਂ ਇਸ ਦੇ ਵਿੱਚ 1 ਕੱਪ ਪਾਣੀ ਦਾ ਭਰ ਕੇ ਪਾ ਲਿੱਤਾ ਹੈ। ਤੇ ਆਪਾਂ ਹੁਣ ਇਸ ਦੇ ਵਿੱਚ 1 ਕੱਪ ਪਾਣੀ ਦਾ ਪਾਇਆ ਹੈ, ਇਸ ਲਈ ਇਸ ਨੂੰ 2-3 ਮਿੰਟ ਲਈ ਹੋਰ ਲੋ ਫਲੇਮ ਤੇ ਰਿੱਝਣ ਦਵਾਂਗੇ। ਤੇ ਤਕਰੀਬਨ 2-3 ਮਿੰਟ ਹੀ ਲੱਗੇ ਨੇ, ਬਸ ਆਪਾਂ ਇੰਨਾ ਕੀ ਰਿੱਝਣਾ ਸੀ ਇਹਨੂੰ। ਤੇ ਦੇਖੋ, ਹੁਣ ਦਾਲ ਕਿੰਨੇ ਵਧੀਆ ਤਰੀਕੇ ਨਾਲ ਗਲ ਚੁੱਕੀ ਹੈ ਸਾਰੀ ਤੇ ਦਾਲ ਬਹੁਤ ਜ਼ਿਆਦਾ ਗਾੜ੍ਹੀ ਵੀ ਨਹੀਂ ਹੈਗੀ। ਤੇ ਹੁਣ ਇਸ ਨੂੰ ਢੱਕ ਕੇ ਇੱਕ ਸਾਈਡ ਤੇ ਆਪਾਂ ਰੱਖ ਦੇਣਾ ਤੇ ਹੁਣ ਇਸ ਦੇ ਤੜਕੇ ਦੀ ਤਿਆਰੀ ਸ਼ੁਰੂ ਕਰ ਲੈਂਦੇ ਆ। ਤੇ ਮੈਂ ਇਸ ਤਰ੍ਹਾਂ ਇੱਕ ਤੜਕੇਦਾਨੀ ਦੇ ਵਿੱਚ ਅੱਧੀ ਕੜਛੀ ਦੇਸੀ ਘਿਓ ਦੀ ਪਾਈ ਹੈ। ਤੁਸੀਂ ਚਾਹੋ ਤਾਂ ਇੱਥੇ ਸਰੋਂ ਦਾ ਤੇਲ ਵੀ ਪਾ ਸਕਦੇ ਹੋ। ਉਸ ਦੀ ਕੁੜੱਤਣ ਚੰਗੀ ਤਰ੍ਹਾਂ ਕੱਢ ਲੈਣਾ ਸਰੋਂ ਦੇ ਤੇਲ ਦੀ, ਫਿਰ ਉਸ ਦਾ ਤੜਕਾ ਲਗਾਉਣਾ। ਤੇ ਘਿਓ ਮੈਲਟ ਹੋ ਚੁੱਕਿਆ, ਹੁਣ ਇਸ ਦੇ ਵਿੱਚ ਮੈਂ 2 ਸਾਬਤ ਲਾਲ ਮਿਰਚਾਂ ਤੇ 1 ਚਮਚ ਜੀਰਾ ਪਾ ਦਿੱਤਾ ਹੈ। ਤੇ 1-1.5 ਮਿੰਟ ਲਈ ਇਸ ਨੂੰ ਭੁੰਨਾਂਗੇ, ਇਹ ਬਹੁਤ ਹੀ ਜਲਦੀ ਤੜਕਿਆ ਜਾਂਦਾ ਹੈ। ਤੇ ਦੇਖੋ, ਕਿੰਨੀ ਜਲਦੀ ਜੀਰਾ ਤੜਕਿਆ ਗਿਆ। ਤੇ ਹੁਣ ਇਸ ਦੇ ਵਿੱਚ ਪਾ ਦੇਣਾ ਲਸਣ। ਮੈਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿੱਤਾ ਤੇ ਲਸਣ ਨੂੰ ਪਾ ਦਾਂਗੇ, ਇਸ ਨੂੰ ਵੀ ਬਰਾਊਨ ਹੋਣ ਤੱਕ ਭੁੰਨਾਂਗੇ। ਇਸ ਦਾਲ ਦੇ ਵਿੱਚ ਮਸਾਲੇ ਜਿੰਨੇ ਜ਼ਿਆਦਾ ਵਧੀਆ ਤਰੀਕੇ ਨਾਲ ਭੁੰਨੇ ਹੋਏ ਹੋਣਗੇ, ਦਾਲ ਓਨੀ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਇਸ ਨੂੰ ਬਰਾਊਨ ਕਰ ਲੈਣਾ ਚੰਗੀ ਤਰ੍ਹਾਂ। ਦੇਖੋ, ਇਹ ਕਿੰਨੀ ਛੇਤੀ ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਪਾ ਦੇਣੀ ਹੈ ਅਦਰਕ। ਮੈਂ ਅਦਰਕ ਨੂੰ ਵੀ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿੱਤਾ ਹੈ ਤੇ ਇਸ ਨੂੰ 1.5 ਮਿੰਟ ਲਈ ਭੁੰਨਾਂਗੇ। ਤੇ ਹੁਣ ਅਦਰਕ ਵੀ ਬਹੁਤ ਹੀ ਛੇਤੀ ਦੇਖੋ ਭੁੰਨੀ ਜਾਣੀ ਹੈ। ਅਦਰਕ ਨੂੰ ਭੁੰਨਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ 1.5 ਕੁ ਮਿੰਟ ਹੋ ਗਿਆ, ਅਦਰਕ ਬਹੁਤ ਵਧੀਆ ਤਰੀਕੇ ਨਾਲ ਭੁੰਨੀ ਗਈ ਹੈ। ਤੇ ਹੁਣ ਇਸ ਦੇ ਵਿੱਚ ਪਾ ਦੇਣਾ ਪਿਆਜ਼। ਪਿਆਜ਼ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿੱਤਾ ਹੈ। ਪਿਆਜ਼ ਨੂੰ ਵੀ ਇਸ ਦੇ ਵਿੱਚ ਪਾ ਦਾਂਗੇ ਤੇ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। ਤੇ ਪਿਆਜ਼ ਨੂੰ ਹੁਣ ਬਰਾਊਨ ਹੋਣ ਤੱਕ ਭੁੰਨ ਲਾਂਗੇ। ਤੇ ਦੇਖੋ, ਪਿਆਜ਼ ਵੀ ਬਹੁਤ ਹੀ ਜ਼ਿਆਦਾ ਛੇਤੀ ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਪਾ ਲੈਣਾ ਹੈ ਟਮਾਟਰ। ਟਮਾਟਰ ਨੂੰ ਵੀ ਮੈਂ ਇਸ ਤਰ੍ਹਾਂ ਕੱਟ ਲਿੱਤਾ ਹੈ ਤੇ ਇਸ ਦੇ ਵਿੱਚ ਪਾ ਲਾਂਗੇ।
ਤੇ ਇਸ ਨੂੰ ਵੀ ਲਗਾਤਾਰ ਹਿਲਾਉਂਦੇ ਜਾਣਾ ਤੇ ਟਮਾਟਰਾਂ ਦੇ ਵਿੱਚ ਬਿਲਕੁਲ ਚਮਚ ਦਾ ਚੌਥਾ ਹਿੱਸਾ, ਯਾਨੀ ਕਿ ਬਹੁਤ ਥੋੜਾ ਜਿਹਾ ਨਮਕ ਪਾ ਲੈਣਾ ਤਾਂ ਜੋ ਟਮਾਟਰ ਛੇਤੀ ਨਾਲ ਗਲ ਜਾਣ। ਤੇ ਮੈਂ ਇਸ ਤਰ੍ਹਾਂ ਚਮਚ ਦਾ ਚੌਥਾ ਹਿੱਸਾ ਹੀ ਟਮਾਟਰਾਂ ਦੇ ਵਿੱਚ ਪਾ ਰਹੀ ਹਾਂ। ਬਹੁਤ ਜ਼ਿਆਦਾ ਨਮਕ ਆਪਾਂ ਇਸ ਦੇ ਵਿੱਚ ਨਹੀਂ ਪਾਣਾ, ਕਿਉਂਕਿ ਆਪਾਂ ਦਾਲ ਦੇ ਵਿੱਚ ਪਹਿਲਾਂ ਹੀ ਨਮਕ ਪਾਇਆ ਹੋਇਆ। ਇਹ ਆਪਾਂ ਸਿਰਫ ਟਮਾਟਰ ਗਲਾਉਣ ਕਰਕੇ ਹੀ ਨਮਕ ਪਾ ਰਹੇ ਹਾਂ ਤਾਂ ਜੋ ਟਮਾਟਰ ਛੇਤੀ ਨਾਲ ਗਲ ਜਾਣ। ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਜਾਣਾ ਤੇ ਦੇਖਣਾ ਬਹੁਤ ਹੀ ਜਲਦੀ ਟਮਾਟਰ ਵੀ ਗਲ ਜਾਣਾ। ਤੇ 2 ਕੁ ਮਿੰਟ ਹੀ ਲੱਗੇ ਤੇ ਦੇਖੋ ਟਮਾਟਰ ਵੀ ਕਿੰਨੀ ਛੇਤੀ ਗਲ ਗਿਆ। ਤੇ ਹੁਣ ਰੰਗਤ ਦੇ ਲਈ ਇਸ ਦੇ ਵਿੱਚ ਪਾ ਦੇਣਾ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ। ਕੁੜੱਤਣ ਦੇ ਲਈ ਆਪਾਂ ਪਹਿਲਾਂ ਹੀ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ, ਇਹ ਸਿਰਫ ਆਪਾਂ ਰੰਗਤ ਦੇ ਲਈ ਪਾਈ ਹੈ ਕਸ਼ਮੀਰੀ ਲਾਲ ਮਿਰਚ। ਤੇ 1.5 ਕੁ ਮਿੰਟ ਲਈ ਇਸ ਨੂੰ ਵੀ ਭੁੰਨ ਲੈਣਾ ਮਸਾਲੇ ਦੇ ਨਾਲ ਹੀ। ਤੇ ਦੇਖੋ ਮਸਾਲਾ ਕਿੰਨਾ ਵਧੀਆ ਤਰੀਕੇ ਨਾਲ ਭੁੰਨਿਆ ਗਿਆ ਤੇ ਇਸ ਦੇ ਵਿੱਚੋਂ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਹੈ। ਤੇ ਹੁਣ ਇਸ ਤੜਕੇ ਨੂੰ ਪਾ ਲੈਣਾ ਦਾਲ ਦੇ ਵਿੱਚ। ਇਸ ਤੜਕੇ ਨੂੰ ਦਾਲ ਦੇ ਵਿੱਚ ਪਾਉਣ ਤੋਂ ਬਾਅਦ ਇੱਥੇ ਗੈਸ ਦੀ ਫਲੇਮ ਫਿਰ ਸਟਾਰਟ ਕਰ ਦੇਣੀ ਹੈ ਤੇ ਫਲੇਮ ਨੂੰ ਲੋ ਟੂ ਮੀਡੀਅਮ ਰੱਖਣਾ ਹੈ। ਤੜਕਾ ਪਾ ਲਿੱਤਾ ਹੈ ਤੇ ਗੈਸ ਨੂੰ ਵੀ ਔਨ ਕਰ ਦਿੱਤਾ ਹੈ ਤੇ ਲੋ ਟੂ ਮੀਡੀਅਮ ਫਲੇਮ ਤੇ ਇਸ ਨੂੰ 2-3 ਮਿੰਟ ਲਈ ਇਸੇ ਤਰ੍ਹਾਂ ਪਕਾ ਲੈਣਾ। ਤੇ ਤਕਰੀਬਨ ਮੈਨੂੰ 2-3 ਮਿੰਟ ਹੋ ਗਏ ਨੇ ਤੇ ਮੈਂ ਗੈਸ ਦੀ ਫਲੇਮ ਹੁਣ ਬੰਦ ਕਰ ਦਿੱਤੀ ਹੈ। ਤੇ ਹੁਣ ਇਸ ਦੇ ਵਿੱਚ ਪਾ ਲਾਂਗੇ ਹਰਾ ਧਨੀਆ। ਇਸ ਤਰ੍ਹਾਂ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿੱਤਾ ਹੋਇਆ ਸੀ ਤੇ ਇਸ ਨੂੰ ਵੀ ਇਸ ਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਹੁਣ ਇੱਕ ਵਾਰੀ ਹਿਲਾ ਲੈਣਾ। ਤੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਦਾਲ ਬਣ ਗਈ ਹੈ। ਬਹੁਤ ਹੀ ਜ਼ਿਆਦਾ ਵਧੀਆ ਤੇ ਸੌਖੇ ਤਰੀਕੇ ਨਾਲ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਦਾਲ ਨੂੰ ਹੁਣ ਸਰਵ ਕਰਦੇ ਹਾਂ। ਦੇਖੋ ਦਾਲ ਕਿੰਨੀ ਵਧੀਆ ਬਣ ਗਈ ਹੈ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਦੀ ਲੱਗੀ।